ਲਓ ਜੀ, ਹੁਣ ਭਾਰੀ ਮੀਂਹ ਦਾ ਕਹਿਰ ਲੁਧਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਲੁਧਿਆਣਾ ਵੀ ਜਲਥਲ ਹੋ ਚੁੱਕਿਆ ਹੈ, ਕਿਉਂਕਿ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਵੜ ਚੁੱਕਿਆ ਹੈ, ਜਿਸ ਕਰਕੇ ਲੋਕ ਇਸ ਗੰਦੇ ਪਾਣੀ ਕਰਕੇ ਕਾਫੀ ਪਰੇਸ਼ਾਨ ਨੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਤੇਜ਼ ਬਾਰਿਸ਼ ਦੇ ਕਰਕੇ ਕਈ ਥਾਵਾਂ ਦੇ ਉੱਤੇ ਜਲਥਲ ਹੋ ਗਿਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਣਾ ਸ਼ੁਰੂ ਹੋ ਗਿਆ, ਜਿਸ ਕਰਕੇ ਲੋਕ ਆਪਣਾ ਸਮਾਨ ਸਮੇਟਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਬੁੱਢਾ ਨਾਲਾ ਜਿਹੜਾ ਕਿ ਓਵਰਫਲੋ ਹੋ ਚੁੱਕਿਆ ਤੇ ਜਿਸ ਦੇ ਕਰਕੇ ਹੁਣ ਇਹ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਗਿਆ, ਜਿਹਦੇ ਚੱਲਦੇ ਸਥਾਨਕ ਇਲਾਕਾ ਨਿਵਾਸੀ ਦਸ਼ਮੇਸ਼ ਨਗਰ, ਅਜੀਤ ਨਗਰ, ਦੀਪ ਨਗਰ, ਸਿਵਲ ਹਸਪਤਾਲ ਦੇ ਨਜ਼ਦੀਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਰੇ ਪਾਸੇ ਇੰਨੀ ਕੁ ਗੰਦਗੀ ਫੈਲ ਚੁੱਕੀ ਹੈ, ਇੰਨਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਗਿਆ ਕਿ ਜਿੱਥੇ ਇਹ ਲੋਕਾਂ ਲਈ ਪਰੇਸ਼ਾਨੀਆਂ ਦਾ ਕਾਰਨ ਬਣ ਰਿਹਾ, ਦੂਜੇ ਪਾਸੇ ਬਿਮਾਰੀਆਂ ਨੂੰ ਵੀ ਦਸਤਕ ਦੇ ਰਿਹਾ ਹੈ, ਜਿਸ ਕਰਕੇ ਲੋਕ ਪਰੇਸ਼ਾਨ ਨੇ ਕਿ ਬੁੱਢਾ ਨਾਲਾ ਓਵਰਫਲੋ ਹੋਣ ਕਰਕੇ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ, ਜਿਸ ਕਰਕੇ ਹੁਣ ਲੁਧਿਆਣਾ ਸ਼ਹਿਰ ਵੀ ਜਿਹੜਾ ਕਿ ਇਸ ਕਹਿਰ ਦੇ ਵਿੱਚੋਂ ਲੰਘਦਾ ਨਜ਼ਰ ਆ ਰਿਹਾ ਹੈ। ਤਸਵੀਰ।
ਆਹ ਦੇਖੋ, ਜਿਹੜੀ ਮੈਂ ਗੱਲ ਹੁਣੇ ਕਹਿ ਕੇ ਹਟਿਆ ਸੀ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੁਣੇ ਹੀ ਆ ਗਿਆ ਜੀ। ਆਹ ਲਓ, ਆਹ ਦੇਖੋ ਕਚਰਾ ਇੱਥੇ ਰੋਡ ਜਾਲੀ ਸੀ ਭਰ ਗਈ, ਆ ਪਾਣੀ ਸਾਰਾ ਗਲੀ 'ਚ ਭਰ ਗਿਆ ਹੁਣ। ਆਹ ਲਓ, ਆਹ ਕਚਰਾ ਆ ਕੇ ਫਸ ਗਿਆ ਇੱਥੇ। ਆਹ ਦੇਖੋ ਰੁੜਦੇ ਜਾ ਰਹੇ ਬੈਂਗਣ। ਆਹ ਲਓ ਹਾਲਾਤ ਦੇਖੋ, ਆਹ ਦੇਖੋ ਰੁੜਦੇ ਜਾ ਰਹੇ ਸਭ ਕੁਝ। ਆਹ ਲਓ ਲਿਫਾਫੇ, ਆਹ ਲਓ, ਹੁਣ ਇਹ ਭੁਗਤਣਾ ਪਏਗਾ ਸਾਰਿਆਂ ਨੂੰ। ਆਹ ਦੇਖੋ ਗਲੀ 'ਚ ਭਰ ਗਿਆ ਸਾਰਾ ਕਚਰਾ, ਸਾਰੀਆਂ ਰੋਡ ਜਾਲੀਆਂ ਬਲੌਕ ਹੋ ਗਈਆਂ, ਹੁਣ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਗਿਆ ਹੈਗਾ। ਸੋ ਇਹ ਅਸੀਂ ਹੁਣ ਪਿੱਟਾਂਗੇ ਕਾਰਪੋਰੇਸ਼ਨ ਨੂੰ, ਪਿੱਟਾਂਗੇ ਲੀਡਰਾਂ ਨੂੰ, ਇਹ ਨਹੀਂ ਬਈ ਅਸੀਂ ਆਪਣੇ ਆਪ ਨੂੰ ਸੁਧਾਰ ਸਕੀਏ। ਜਦੋਂ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਸੁਧਾਰਾਂਗੇ, ਉਦੋਂ ਤੱਕ ਇਹ ਹਾਲਾਤ ਨਹੀਂ ਠੀਕ ਹੋਣਗੇ। ਇਹ ਹੁਣ ਸਾਡੇ ਆਂਢ ਗੁਆਂਢ ਵਾਲੇ ਕਹਿਣਗੇ ਯਾਰ ਆਹ ਦੇਖੋ ਪਾਣੀ ਭਰ ਗਿਆ, ਕਿੱਡੀ ਮਾੜੀ ਗੱਲ ਹੈ। ਇਹਨਾਂ ਨੂੰ ਇਹ ਨਹੀਂ ਪਤਾ ਜਿਹੜਾ ਤੁਸੀਂ ਕਚਰਾ ਸਿੱਟਿਆ ਉਹ ਵੀ ਤਾਂ ਨਾਲੀਆਂ 'ਚ ਕਿਤੇ ਨਾ ਕਿਤੇ ਫਸਿਆ ਹੋਏਗਾ। ਖਾਲੀ ਇਸ ਮਹੱਲੇ ਇਸ ਗਲੀ ਦੀ ਗੱਲ ਨਹੀਂ ਆ, ਸਾਰੇ ਪਾਸੇ ਬੁਰਾ ਹਾਲ ਹੈ, ਸਾਰੇ ਪਾਸੇ ਬੁਰਾ। ਆਹ ਦੇਖੋ ਮੀਟਰ ਡੁੱਬ ਗਏ ਵਿੱਚ ਪਾਣੀ ਦੇ ਵਿੱਚ, ਕਰੰਟ ਆ ਸਕਦਾ ਮੁੰਡਾ, ਆਹ ਇਹਨੂੰ ਬਿਜਲੀ ਬੰਦ ਕਰਾਣੇ ਹੁਣੇ। ਦੇਖੋ ਕਿਸੇ ਟਾਈਮ ਵੀ ਕਰੰਟ ਆ ਸਕਦਾ, ਲਾਈਟਾਂ ਲਾਈਟ ਜਲਦੀ ਆ।
ਨਿਊ ਦੀਪ ਨਗਰ ਡੁੱਬਿਆ ਪਾਣੀ ਵਿੱਚ। ਪੰਜਾਬ ਸਰਕਾਰ ਦੀ ਨਲਾਇਕੀ ਦਾ ਖਮਿਆਜਾ ਆਮ ਪਬਲਿਕ ਭੁਗਤ ਰਹੀ ਹੈ। ਨਾਰਥ ਸਾਡੇ ਨਾਰਥ ਏਰੀਆ ਦਾ ਜਿਹੜਾ ਹਾਲ ਹੈ, ਉਹ ਬਹੁਤ ਬੁਰਾ ਹੈ। ਸਾਰਾ ਨਿਊ ਦੀਪ ਨਗਰ, ਸਾਰਾ ਨਾਰਥ ਏਰੀਆ ਜਿਹੜਾ ਪਾਣੀ ਵਿੱਚ ਡੁੱਬਿਆ ਹੋਇਆ ਹੈ ਔਰ ਆਹ ਜਿਹੜੇ ਅਫਸਰ ਨੇ, ਉਹ ਕੁੰਭਕਰਨ ਦੀ ਨੀਂਦ ਸੋ ਰਹੇ ਨੇ। ਅਗਰ ਸਰਕਾਰ ਨੇ ਪਹਿਲਾਂ ਹੀ ਇਸ ਉੱਪਰ ਕੁਝ ਕੰਮ ਕੀਤਾ ਹੁੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ, ਲੋਕਾਂ ਦੇ ਘਰ ਬਚ ਜਾਂਦੇ, ਲੋਕਾਂ ਦਾ ਨੁਕਸਾਨ ਨਾ ਹੁੰਦਾ।
ਸਰਦਾਰ ਕਿੱਥੇ ਗਿਆ? ਆਪੇ ਡਿੱਗੀ ਤੇ ਸਰਦਾਰ ਦੀ ਕੀ ਗਲਤੀ ਹੈ? ਪਾਣੀ ਵੀ ਤਾਂ ਗਿਆ ਸੀ, ਕੰਧ ਹਿਲਦੀ, ਪਰੇ ਕਰਾ ਲਓ। ਉਹ ਆ ਦੇਖੋ, ਉਹਨੂੰ ਕਿਹਾ, ਉਹ ਕਹਿੰਦੇ ਤੁਹਾਨੂੰ ਕਿਹਾ ਨੀ ਕੰਧ ਹਿਲਦੀ, ਗੱਡੀ ਪਰੇ ਕਰ ਲੈ।
ਆਹ ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਮੋਰੀਆਪੁਰ ਪਹੁੰਚੇ ਆ। ਇੱਥੇ ਹੁਣੇ ਹੁਣੇ ਸਵੇਰੇ ਦੀ ਖਬਰ ਪਤਾ ਲੱਗੀ ਹੈ ਜੀ, ਦਮੋਰੀਆ ਪੁਲ ਦੀ ਜਿਹੜੀ ਦੀਵਾਰ ਸੀ ਉਹ ਡਿੱਗ ਚੁੱਕੀ ਆ ਜੀ। ਗੱਡੀਆਂ ਦਾ ਬਹੁਤ ਨੁਕਸਾਨ ਹੋਇਆ, ਸ਼ੁਕਰ ਸ਼ੰਕਰ।
ਤੇ ਗੱਲ ਕਰ ਲਈਏ ਤਾਂ ਦਰਿਆ ਦੇ ਨਾਲ ਨਾਲ ਦਾ ਸਾਰਾ ਇਲਾਕਾ ਹੈ। ਇੱਥੇ ਅ, ਸਾਹਮਣੇ ਮਾਈ ਦਾ ਡੇਰਾ ਹੈ, ਡੇਰੇ ਤੋਂ ਅੱਗੇ ਸਾਰਾ ਇਲਾਕਾ ਜਿਹੜਾ ਥੋੜ੍ਹਾ ਜਿਹਾ ਨੀਵਾਂ ਸਲੇਮ ਟਾਬਰੀ ਏਰੀਆ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪਹਿਲਾਂ ਇਹ ਨਾਲੇ ਦੇ ਨਾਲ ਨਾਲ ਬਾਉਂਡਰੀ ਵਾਲ ਕੀਤੀ ਗਈ ਸੀ। ਉਸ ਤੋਂ ਬਾਅਦ ਤਕਰੀਬਨ ਜਦੋਂ ਕਾਂਗਰਸ ਦੀ ਸਰਕਾਰ ਸੀ, ਛੇ ਸੌ ਪੱਚੀ ਕਰੋੜ ਰੁਪਇਆ ਸੁਣਨ ਚ ਆਇਆ ਸੀ ਕਿ ਇਸ ਨਾਲੇ ਲਈ ਜਿਹੜਾ ਅਪਰੂਵ ਹੋਇਆ ਸੀ, ਇਹਦੀ ਸਫਾਈ ਲਈ ਅਪਰੂਵ ਹੋਇਆ ਸੀ। ਉਸ ਤੋਂ ਬਾਅਦ ਅੱਜ ਤਕਰੀਬਨ ਸਾਢੇ ਤਿੰਨ ਸਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨੂੰ ਵੀ ਹੋ ਗਏ ਆ। ਉਹਨਾਂ ਨੇ ਕਾਫੀ ਕੁਝ ਕਰਾਇਆ, ਰੇਲਿੰਗ ਵਗੈਰਾ ਕਰਾਈ, ਬਾਉਂਡਰੀ ਵਾਲ ਕਰਾਈਆਂ, ਲੇਕਿਨ ਜਿਹੜਾ ਅ, ਰੇਲਵੇ ਦਾ ਪੁਲ ਹੈ, ਰੇਲਵੇ ਦੇ ਪੁਲ ਕਰਕੇ ਇਸ ਨੂੰ ਉੱਚਾ ਨਹੀਂ ਚੱਕ ਸਕੇ। ਇਹ ਰੇਲਵੇ ਦਾ ਪੁਲ ਆ, ਉਹਦੇ ਕਰਕੇ ਇਹਨੂੰ ਉੱਚਾ ਨਹੀਂ ਚੱਕ ਸਕੇ, ਜਿਹਦੇ ਕਰਕੇ ਜਿਹੜੇ ਇਹ ਥਾਂ ਨੀਵਾਂ ਰਹਿ ਗਿਆ। ਤੇ ਇੱਥੇ ਅਕਸਰ ਜਿਹੜਾ ਜਿਹੜੀ ਅ, ਬਣਾਈ ਗਈ ਸੀ ਦੁਬਾਰਾ, ਜਿਹੜਾ ਪਾਣੀ ਆ ਉਹਨੂੰ ਟੱਪ ਕੇ ਵੀ ਜਿਹੜਾ ਵਾਪਸ ਏਰੀਆ ਦੇ ਵਿੱਚ ਫਿਰ ਘੁਸ ਗਿਆ। ਯਾਨੀ ਇਹਦਾ ਕੋਈ ਪੱਕਾ ਇਲਾਜ ਜਿਹੜਾ ਉਹ ਨਹੀਂ ਹੋ ਪਾ ਰਿਹਾ। ਗੱਲ ਅਭੀ ਤ- ਤਕਰੀਬਨ ਦੋ ਢਾਈ ਵਜੇ ਜਿਹੜੀ ਬਰਸਾਤ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਬਰਸਾਤ ਦੋ ਚਾਰ ਸੈਕਿੰਡ ਦਾ ਬੰਦ ਹੋਈ ਹੋਏਗੀ, ਲੇਕਿਨ ਇਸ ਤੋਂ ਜਾਂ ਬਾਅਦ ਬੰਦ ਨਹੀਂ ਹੋਈ, ਲਗਾਤਾਰ ਪੈ ਰਹੀ ਹੈ।
ਇਹ ਬੀਤੀ ਰਾਤ ਤੋਂ ਬਰਸਾਤ ਪੈ ਰਹੀ ਫਿਰ?
ਸੋ ਲੇਕਿਨ ਬਿਮਾਰੀਆਂ ਫੈਲਣ ਦਾ ਬਹੁਤ ਡਰ ਹੈ, ਕਿਉਂਕਿ ਜਿਹੜਾ ਇਹ ਪਾਣੀ ਹੈ ਸ਼ਹਿਰ ਦਾ, ਪੂਰੇ ਸ਼ਹਿਰ ਦਾ ਗੰਦ ਦੇ ਵਿੱਚ ਇਕੱਠਾ ਹੋ ਕੇ ਆਉਂਦਾ ਹੈ। ਕਿਉਂਕਿ ਪਹਿਲਾਂ ਬੁੱਢਾ ਦਰਿਆ ਸੀ, ਹੁਣ ਇਹ ਬੁੱਢਾ ਨਾਲਾ ਬਣ ਗਿਆ। ਬੁੱਢਾ ਨਾਲਾ ਬਣਨ ਤੋਂ ਬਾਅਦ ਇਹਦੇ ਵਿੱਚ ਲਗਾਤਾਰ ਸ਼ਹਿਰ ਦੀ ਬਹੁਤ ਸਾਰੀ ਗੰਦਗੀ, ਬਹੁਤ ਸਾਰਾ ਕੈਮੀਕਲ, ਫੈਕਟਰੀਆਂ ਦਾ ਕੈਮੀਕਲ।
ਕਿੰਨੇ ਕੁ ਘਰ ਚਪੇਟ ਚ ਆ ਗਏ ਗੰਦੇ ਨਾਲੇ ਨੇ ਪਾਣੀ ਨਾਲ?
ਤਕਰੀਬਨ ਪੰਜ ਸੱਤ ਸੌ ਘਰ ਤਾਂ ਆ ਹੀ ਗਿਆ ਹੋਊਗਾ, ਕਿਉਂਕਿ ਇਹ ਪੰਜ ਚਾਰ ਗਲੀਆਂ ਤਾਂ ਬਿਲਕੁਲ ਹੀ ਬੰਦ ਹੋ ਗਈਆਂ। ਸਾਰੀ ਗਲੀਆਂ ਦੇ ਵਿੱਚ ਪਾਣੀ ਹੈ। ਤੁਸੀਂ ਦੇਖੋ, ਇੱਥੇ ਲੰਘਣਾ ਔਖਾ ਹੈ, ਤੁਸੀਂ ਜੁੱਤੇ ਪਾ ਕੇ ਜਾ ਨਹੀਂ ਸਕਦੇ ਹੋ।
ਪੀਣ ਵਾਲੇ ਪਾਣੀ 'ਚ ਵੀ ਗੰਦਗੀ ਕਹਿੰਦੇ ਆ ਰਹੀ ਹੈ।
ਬਿਲਕੁਲ ਆਏਗੀ ਜੀ, ਨੈਚੁਰਲੀ ਗੱਲ ਹੈ। ਜਦੋਂ ਜਦੋਂ ਪਾਈਪ ਪਾਈਪਲਾਈਨ ਦੇ ਕੋਲ ਗੰਦਾ ਪਾਣੀ ਹੋਏਗਾ ਤਾਂ ਉਹਦੇ ਵਿੱਚੋਂ ਜਿਹੜੀ ਪਾਣੀ ਪੀਣ ਵਾਲਾ ਬਿਲਕੁਲ ਆਏਗਾ ਜੀ।
ਪੀਣ ਵਾਲਾ
ਬਾਕੀ ਸੀਵਰੇਜ ਬੈਕ ਮਾਰ ਰਹੇ ਲੋਕਾਂ ਦੇ। ਪਹਿਲਾਂ ਸਰਕਾਰ ਨੂੰ ਕਿਹਾ ਗਿਆ ਸੀ, ਬੇਨਤੀ ਕੀਤੀ ਗਈ ਸੀ ਜਿਹੜੀ ਸੀਵਰੇਜ ਦੀ ਲਾਈਨ ਹੈ ਉਹ ਇਹਦੇ ਤੋਂ ਕੱਟੀ ਜਾਵੇ, ਤਾਂ ਕਿ ਜਿਹੜਾ ਕਦੇ ਜਦੋਂ ਅੱਗੇ ਓਵਰਫਲੋ ਹੁੰਦਾ ਤਾਂ ਘਰਾਂ ਦੇ ਵਿੱਚ ਪਾਣੀ ਨਹੀਂ ਆਊਗਾ।
ਕੋਈ ਅਧਿਕਾਰੀ ਪਹੁੰਚੇ ਮੌਕੇ ਤੇ?
ਅਧਿਕਾਰੀ ਤੁਹਾਡੇ ਸਾਹਮਣੇ ਜੀ, ਕੋਈ ਹੁਣ ਤੱਕ ਦਾ ਪਹੁੰਚਿਆ ਨਹੀਂ। ਜਦੋਂ ਬਰਸਾਤ ਬੰਦ ਹੋਊਗੀ ਸ਼ਾਇਦ, ਜਦੋਂ ਫਿਰ ਥੋੜ੍ਹੇ ਜਿਹੇ ਹੀਟਰਾਂ ਦੇ ਬਾਹਰ ਆਣਗੇ ਉਹ ਜਾਂ ਏਸੀਆਂ ਤੋਂ ਬਾਹਰ ਆਣਗੇ, ਉਸ ਤੋਂ ਬਾਅਦ ਸ਼ਾਇਦ ਦੇਖਣਗੇ ਕਿ ਹਾਂ ਵੀ ਹੁਣ ਦੇਖ ਲਈਏ ਲੋਕ ਜਿਉਂਦੇ ਆ ਕਿ ਕਿੱਦਾਂ ਹੈ, ਕੋਈ ਬਿਮਾਰ ਤਾਂ ਨਹੀਂ ਹੈਗਾ, ਹਨਾ। ਮੈਡੀਕਲ ਦੀ ਕੋਈ ਫੈਸਿਲਿਟੀ ਤੁਹਾਡੇ ਸਾਹਮਣੇ ਇੱਥੇ ਨਹੀਂ ਹੈ, ਹਨਾ। ਸੋ ਲਗਾਤਾਰ ਬਰਸਾਤ ਪੈ ਰਹੀ ਹੈ। ਇਸ ਟਾਈਮ ਇੱਥੇ ਕੋਈ ਨਹੀਂ ਆਇਆ, ਕਿਸੇ ਨਾ ਕੋਈ ਪਾਰਟੀ ਦਾ ਨੁਮਾਇੰਦਾ ਆਇਆ, ਨਾ ਕੋਈ ਐਮ ਐਲ ਏ, ਨਾ ਕੌਂਸਲਰ, ਨਾ ਕੋਈ ਕੋਈ ਬੰਦਾ ਨਹੀਂ ਇੱਥੇ ਪਹੁੰਚਿਆ।
ਅਪੀਲ ਕੀ ਕਰਨਾ ਚਾਹੁੰਦੇ ਹੋ ਹੁਣ?
ਅਪੀਲ ਇਹ ਕਰਦੇ ਆ ਜੀ, ਇਹਦਾ ਕੋਈ ਪੱਕਾ ਇਲਾਜ ਕੀਤਾ ਜਾਵੇ, ਕਿਉਂਕਿ ਜਿਹੜੀ ਲਾਈਨ ਹੈ, ਲਾਈਨ ਦੇ ਕਰਕੇ ਥੋੜ੍ਹੀ ਦਿੱਕਤ ਹੈ। ਭਾਵੇਂ ਇਸ ਰਾਹ ਨੂੰ ਬੰਦ ਕਰ ਦਿੱਤਾ ਜਾਵੇ, ਲੇਕਿਨ ਇਹਦਾ ਪੱਕਾ ਇਲਾਜ ਹੋਵੇ, ਕਿਉਂਕਿ ਪੈਦਲ ਵਾਸਤੇ ਰੱਖ ਦਿੱਤਾ ਜਾਵੇ ਰਾਹ। ਅਗਰ ਇਹਨੂੰ ਇੰਨਾ ਉੱਚਾ, ਜਿੰਨਾ ਪਿੱਛੇ ਉੱਚਾ, ਅਗਰ ਇੰਨਾ ਉੱਚਾ ਵੀ ਕਰ ਦਿੱਤਾ ਜਾਵੇ।
ਕੀ ਲੱਗਦਾ ਜਿਵੇਂ ਲੋਕ ਲੰਘ ਰਹੇ, ਕੋਈ ਖੱਡਾ ਵੀ ਹੋਵੇ ਤਾਂ ਹਾਦਸਾ ਵੀ ਹੋ ਸਕਦਾ ਵੱਡਾ।
ਖੱਡੇ ਭਾਜੀ ਸ਼ਹਿਰਾਂ 'ਚ ਖੱਡ ਖੱਡੇ, ਜਿਹੜੀ ਸ਼ਹਿਰ ਦੀਆਂ ਸੜਕਾਂ ਨੇ ਉਹ ਖੱਡਿਆਂ 'ਚ ਹੀ ਨੇ।
ਹੂੰ
ਤੁਸੀਂ ਆਮ ਦੇਖ ਲਓ, ਚਾਹੇ ਜਗਰਾਉਂ ਵਾਲਾ ਪੁਲ ਦੇਖੋ, ਚਾਹੇ ਪਾਰ ਇੱਥੇ ਆ ਘੰਟਾ ਘਰ ਚੌਂਕ ਦੇਖੋ, ਆ ਸਾਰਾ ਰੋਡ ਜਿਹੜਾ ਖੱਡਿਆਂ ਦੇ ਵਿੱਚ ਬਣਿਆ ਆ, ਵੱਡੇ ਵੱਡੇ ਦੋ ਦੋ ਢਾਈ ਢਾਈ ਫੁੱਟ ਦੇ ਖੱਡੇ ਆ। ਜਦੋਂ ਇਸ ਤਰੀਕੇ ਨਾਲ ਗੱਡੀਆਂ ਤੋਂ ਲੰਘਣਾ ਬਿਲਕੁਲ ਗਲਤ ਹੈ। ਕੋਈ ਕੋਈ ਵੀ ਹਾਦਸਾ ਕਿਸੇ ਵੀ ਟਾਈਮ ਹੋ ਸਕਦਾ ਹੈ, ਕਿਉਂਕਿ ਗੱਡੀਆਂ ਦਾ ਨੁਕਸਾਨ ਹੋ ਸਕਦਾ। ਹੁਣੀ ਦਮੋਰੀਆ ਪੁਲ ਦੇ ਕੋਲ ਇੱਕ ਦੀਵਾਰ ਡਿੱਗੀ ਆ, ਗੱਡੀਆਂ ਬਾਹਰ ਖੜੀਆਂ ਸੀ, ਉੱਪਰ ਦੀਵਾਰ ਦੀਵਾਰ ਜਿਹੜੀ ਪਲਟ ਗਈ ਆ, ਉਹਦੇ ਕਰਕੇ ਬਹੁਤ ਸਾਰਾ ਨੁਕਸਾਨ ਹੋਇਆ ਲੋਕਾਂ ਦਾ। ਸੋ ਗੱਡੀਆਂ ਜਿਹੜੀਆਂ ਲੋਕਾਂ ਦੀਆਂ, ਉਹ ਵੀ ਉਹਨਾਂ ਨੇ ਆਪਣੇ ਅੰਦਰ ਖੜ੍ਹਨੀ ਚਾਹੀਦੀਆਂ। ਆਹ ਹਾਲਾਤ ਬਹੁਤ ਮਾੜੇ ਆ, ਦੀਵਾਰ ਜਿੱਦਾਂ ਆਹ ਦੁਬਾਰਾ ਗਿਰ ਸਕਦੀਆਂ। ਆਹ ਦੇਖੋ, ਬਿਜਲੀ ਦੇ ਕਨੈਕਸ਼ਨ ਬਿਲਕੁਲ ਕੋਲ ਨੇ, ਅਗਰ ਕੋਈ ਤਾਰ ਨਹੀਂ, ਕਨੈਕਸ਼ਨ ਹੁਣ ਤਾਂ ਕਰਾਉਣਾ ਹੀ ਪੈਣਾ।
ਇਹ ਵੀ ਬੰਦ ਕਰਾਤੇ ਬਿਜਲੀ ਦੇ ਕਨੈਕਸ਼ਨ ਵੀ।
ਨਹੀਂ, ਬਰਸਾਤ ਹੈ, ਉੱਦਾਂ ਵੀ ਇਹ ਬੜਾ ਰਿਸਕ ਹੈ, ਕੋਈ ਬੰਦਾ ਟੱਕਰ ਵੱਜ ਜਾਵੇ, ਕੋਈ ਬੰਦਾ ਇਹਦੇ ਵਿੱਚ ਆ ਕੇ ਵੱਜ ਜਾਵੇ, ਕਿੰਨੇ ਕਿੰਨੇ ਕਨੈਕਸ਼ਨ ਹੈ, ਬੜੇ ਨੇੜੇ ਨੇੜੇ ਹੈ, ਹਨਾ? ਕੋਈ ਵੀ ਹਾਦਸਾ ਕਦੇ ਵੀ ਹੋ ਸਕਦਾ ਹੈ।
ਸੋ ਦੱਸ ਦਈਏ ਕਿ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ, ਕਈ ਇਲਾਕਿਆਂ ਦੇ ਵਿੱਚ ਹੜ੍ਹ ਆ ਚੁੱਕਿਆ, ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹੁਣ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਗੰਦੇ ਨਾਲੇ ਦਾ ਜਿਹੜਾ ਕਿ ਬੁੱਢੇ ਨਾਲੇ ਦਾ ਪਾਣੀ ਓਵਰਫਲੋ ਹੋ ਗਿਆ, ਜਿਸ ਕਰਕੇ ਹੁਣ ਇਹ ਲੋਕਾਂ ਲਈ ਮੁਸ਼ਕਲਾਂ ਦਾ ਕਾਰਨ ਬਣ ਚੁੱਕਿਆ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।